ਲਓ ਜੀ, ਅੱਜ ਤੱਕ ਪਿਆਰ ਦੇ ਵਿੱਚ ਸਿਰਫ ਦਿਲ ਹੀ ਚੋਰੀ ਹੁੰਦੇ ਸੀ, ਪਰ ਹੁਣ ਤੁਹਾਨੂੰ ਪਤਾ ਪਿਆਰ ਦੇ ਨਾਲ ਨਾਲ, ਦਿਲ ਦੇ ਨਾਲ ਨਾਲ ਹੁਣ ਤਾਂ ਪੈਸੇ ਵੀ ਚੋਰੀ ਹੋਣ ਲੱਗ ਗਏ ਆ। ਆ ਇੱਕ ਸੁਨਿਆਰਾ ਜੋ ਪਹਿਲਾਂ ਹੀ ਵਿਆਹਿਆ ਵਰਿਆ ਸੀ, ਉਹਦੀ ਦੋਸਤੀ ਇੱਕ ਵਿਆਹ ਦੇ ਵਿੱਚ ਇੱਕ ਹੋਰ ਔਰਤ ਦੇ ਨਾਲ ਹੋ ਜਾਂਦੀ ਆ ਤੇ ਉਹ ਸੁਨਿਆਰਾ ਬੜਾ ਖੁਸ਼ ਹੁੰਦਾ ਕਿ ਮੇਰੇ ਜਾਲ ਵਿੱਚ ਇੱਕ ਹੋਰ ਹਸੀਨਾ ਫਸ ਗਈ ਆ। ਤੇ ਉਹ ਫਿਰ ਵਿਆਹ ਦੇ ਵਿੱਚ ਉਸ ਹਸੀਨਾ ਦੇ ਨਾਲ ਆਪਣਾ ਨੰਬਰ ਚੇਂਜ ਕਰਦਾ, ਉਹਦੇ ਤੋਂ ਉਹਦਾ ਨੰਬਰ ਲੈਂਦਾ ਤੇ ਆਪਦਾ ਨੰਬਰ ਉਹਨੂੰ ਦਿੰਦਾ। ਫਿਰ ਦੋਨੇ WhatsApp 'ਤੇ ਗੱਲਾਂ ਕਰਨ ਲੱਗਦੇ ਆ ਇੱਕ ਦੂਜੇ ਦੇ ਨਾਲ, ਇੱਕ ਦੂਜੇ ਦੇ ਨੇੜੇ ਆਉਂਦੇ ਆ। ਤੇ ਫਿਰ ਉਹ ਸੋਚਦਾ ਕਿ ਕਿਸੇ ਨਾ ਕਿਸੇ ਤਰੀਕੇ ਇਸ ਹਸੀਨਾ ਨੂੰ ਮਿਲਿਆ ਜਾਵੇ। ਤਾਂ ਫਿਰ ਇੱਕ ਦਿਨ ਉਸ ਸੁਨਿਆਰੇ ਦੀ ਘਰ ਵਾਲੀ ਆਪਦੇ ਪੇਕੇ ਚਲੀ ਜਾਂਦੀ ਆ। ਸੁਨਿਆਰੇ ਨੂੰ ਹੁੰਦਾ ਕਿ ਅੱਜ ਮੇਰੇ ਕੋਲੇ ਮੌਕਾ, ਮੈਂ ਆਪਣੀ ਦੋਸਤ ਨੂੰ ਮਿਲਾਂ। ਤਾਂ ਜਦੋਂ ਉਹ ਆਪਣੀ ਦੋਸਤ ਸਾਹਮਣੇ ਡਿਮਾਂਡ ਰੱਖਦਾ ਕਿ ਅੱਜ ਮੇਰੇ ਘਰ ਵਾਲੀ ਘਰੇ ਨਹੀਂ, ਆਪਾਂ ਮਿਲੀਏ, ਤਾਂ ਉਹਦੀ ਉਹ ਦੋਸਤ, ਉਹਦੀ ਉਹ ਗਰਲਫਰੈਂਡ ਉਹਨੂੰ ਕਹਿੰਦੀ ਆ ਕਿ ਆਪਾਂ ਤੇਰੇ ਘਰੇ ਮਿਲੀਏ। ਭਾਵੇਂ ਕਿ ਸੁਨਿਆਰਾ ਉਹਨੂੰ ਕਹਿੰਦਾ ਕਿ ਆਪਾਂ ਕਿਤੇ ਬਾਹਰ ਕਿਸੇ ਹੋਰ ਜਗ੍ਹਾ ਮਿਲੀਏ, ਪਰ ਉਹ ਕਹਿੰਦੀ ਨਾ, ਤੇਰੇ ਘਰੇ ਹੀ ਆਉਣਾ ਮੈਂ। ਤਾਂ ਸੁਨਿਆਰਾ ਮੰਨ ਜਾਂਦਾ, ਕਿਉਂਕਿ ਉਹ ਤਾਂ ਉਹਦਾ ਪਿਆਰ ਸੀ, ਘਰ ਵਾਲੀ ਤਾਂ ਪੇਕੇ ਗਈ ਹੋਈ ਸੀ। ਤਾਂ ਉਹ ਕੁੜੀ ਸੁਨਿਆਰੇ ਦੇ ਘਰੇ ਆ ਜਾਂਦੀ ਆ। ਸੁਨਿਆਰਾ ਬਹੁਤ ਖੁਸ਼ ਹੁੰਦਾ, ਉਹ ਡਿਮਾਂਡ ਕਰਦੀ ਆ ਮੇਰੇ ਵਾਸਤੇ ਖਾਣਾ ਲੈ ਕੇ ਆਂਦਾ ਜਾਵੇ, ਕੋਲਡ ਡਰਿੰਕ ਮੈਨੂੰ ਲਿਆ ਕੇ ਦਿੱਤੀ ਜਾਵੇ। ਤਾਂ ਸੁਨਿਆਰੇ ਵੱਲੋਂ ਉਹਦੀ ਖੂਬ ਸੇਵਾ ਕੀਤੀ ਜਾਂਦੀ ਹੈ, ਕਿਉਂਕਿ ਉਹ ਕਾਰੋਬਾਰੀ ਬੰਦਾ ਦੱਸਿਆ ਜਾ ਰਿਹਾ, ਸੋਨੀ ਉਹਦਾ ਨਾਂ ਦੱਸਿਆ ਜਾ ਰਿਹਾ। ਤਾਂ ਉਹਦੇ ਵੱਲੋਂ ਉਹ ਕੁੜੀ ਦੀ ਖੂਬ ਸੇਵਾ ਕੀਤੀ ਜਾਂਦੀ ਹੈ। ਤਾਂ ਉਹ ਕੁੜੀ ਕੀ ਕਰਦੀ ਆ, ਉਹ ਉਹਨੂੰ ਉਹਦੇ ਕੋਲਡ ਡਰਿੰਕ ਵਿੱਚ ਕੋਈ ਨਸ਼ੀਲੀ ਪਦਾਰਥ, ਕੋਈ ਨਸ਼ੀਲਾ ਪਦਾਰਥ ਮਿਲਾ ਕੇ ਪਿਲਾ ਦਿੰਦੀ ਆ। ਤਾਂ ਉਹ ਕਾਰੋਬਾਰੀ ਆ ਜਿਹੜਾ ਬੇਹੋਸ਼ ਹੋ ਜਾਂਦਾ ਤੇ ਉਹ ਕੁੜੀ ਉਸ ਕਾਰੋਬਾਰੀ ਦੇ ਪੱਚੀ ਲੱਖ ਦੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਜਾਂਦੀ ਹੈ। ਤੇ ਅਗਲੀ ਸਵੇਰ ਜਦੋਂ ਕਾਰੋਬਾਰੀ ਨੂੰ ਹੋਸ਼ ਨਹੀਂ ਆਉਂਦਾ, ਉਹਦੇ ਵਰਕਰ ਕੰਮ 'ਤੇ ਆ ਜਾਂਦੇ ਆ, ਤਾਂ ਉਹ ਦੇਖਦੇ ਆ ਸਾਡਾ ਮਾਲਕ ਜਿਹੜਾ ਬੇਹੋਸ਼ ਪਿਆ ਏ, ਇਹਨੂੰ ਕੀ ਹੋ ਗਿਆ? ਤਾਂ ਤੁਰੰਤ ਚੁੱਕ ਕੇ ਹੋਸਪਿਟਲ ਲੈ ਕੇ ਜਾਂਦੇ ਆ। ਹੋਸਪਿਟਲ ਦੇ ਅੰਦਰ ਪਤਾ ਲੱਗਦਾ ਉਹਨਾਂ ਨੂੰ ਕਿ ਇਹਨੂੰ ਤਾਂ ਕੋਈ ਨਸ਼ੀਲੀ ਚੀਜ਼ ਇਹਨੇ ਖਾਧੀ ਆ, ਪੀਤੀ ਆ ਕੁਛ। ਤਾਂ ਫੇਰ ਜਦੋਂ ਕਾਰੋਬਾਰੀ ਨੂੰ ਹੋਸ਼ ਆਉਂਦਾ ਤਾਂ ਫਿਰ ਉਹ ਪੂਰੇ ਮਾਮਲੇ ਦਾ ਖੁਲਾਸਾ ਕਰਦਾ, ਜਿਹੜੀਆਂ ਅੱਖੀਆਂ ਉਹਨੇ ਚੋਰੀ ਚੋਰੀ ਲਾਈਆਂ ਸੀ ਆਪਦੇ ਘਰ ਵਾਲੀ ਤੋਂ ਚੋਰੀ ਰੱਖ ਕੇ। ਕਿਉਂਕਿ ਜੇਕਰ ਔਰਤ ਨੂੰ ਜਾਂ ਮਰਦ ਨੂੰ ਉਹਨਾਂ ਦੇ ਕਿਸੇ ਰਿਸ਼ਤੇ ਦਾ ਪਤਾ ਲੱਗੇ, ਹੋਰ ਨਜਾਇਜ਼ ਰਿਸ਼ਤੇ ਦਾ ਪਤਾ ਲੱਗੇ, ਤਾਂ ਉਹ ਤਾਂ ਬਰਦਾਸ਼ਤ ਨਹੀਂ ਕਰਦੇ। ਇਸੇ ਕਰਕੇ ਇਹ ਜਿਹੜੀਆਂ ਅੱਖੀਆਂ ਨੇ, ਜਿਹੜੇ ਇਹ ਨਜਾਇਜ਼ ਮਾਮਲੇ ਨੇ, ਫਿਰ ਇਹ ਚੋਰੀ ਚੋਰੀ ਰੱਖੇ ਜਾਂਦੇ ਆ।
ਤਾਂ ਜਦੋਂ ਉਹਨੇ ਫਿਰ ਉਹਨੂੰ ਵਿਚਾਰੇ ਨੂੰ ਆਪ ਹੀ ਇਸ ਪੂਰੇ ਮਾਮਲੇ ਦਾ ਖੁਲਾਸਾ ਕਰਨਾ ਪਿਆ। ਪੂਰੇ ਮੀਡੀਆ ਦੇ ਵਿੱਚ ਵੀ ਇਹ ਗੱਲ ਹੁਣ ਛਾਈ ਪਈ ਆ ਕਿ ਗੌਰੀ ਨਾਂ ਦੀ ਔਰਤ ਨੇ ਸੋਨੂ ਨਾਂ ਦੇ ਜਿਹੜਾ ਸੁਨਿਆਰਾ ਸੀ, ਕਾਰੋਬਾਰੀ ਸੀ ਸੋਨੇ ਦਾ, ਉਹਦੇ ਘਰ ਦੇ ਵਿੱਚ ਪੱਚੀ ਲੱਖ ਦਾ ਜਿਹੜਾ ਸੋਨਾ ਚੋਰੀ ਕੀਤਾ। ਤਾਂ ਹੁਣ ਇਸ ਗੱਲ ਦੀਆਂ ਖਬਰਾਂ ਵੀ ਛਪ ਚੁੱਕੀਆਂ ਨੇ। ਕਹਿੰਦੇ ਜੈਸੀ ਕਰਨੀ ਵੈਸੀ ਭਰਨੀ, ਪਤਨੀ ਨਾਲ ਧੋਖਾ ਤੇ ਹੁਣ ਆਪਣੀ ਹੀ ਉਹਨੇ ਲੁੱਟ ਕਰਾ ਲਈ ਇਸ਼ਕ ਦੇ ਵਿੱਚ, ਪਿਆਰ ਦੇ ਵਿੱਚ ਜਾਂ ਅਟਰੈਕਸ਼ਨ ਦੇ ਵਿੱਚ, ਦੋਸਤੀ ਦੇ ਵਿੱਚ ਉਸ ਆਦਮੀ ਨੇ ਆਪਣੀ ਲੁੱਟ ਕਰਾ ਲਈ ਪੱਚੀ ਲੱਖ ਦੇ ਗਹਿਣੇ ਦੀ। ਤਾਂ ਇਹ ਜਿਹੜਾ ਕਾਰੋਬਾਰੀ ਆ, ਇਹ ਬਾੜਮੇਰ ਦੇ ਰਹਿਣ ਵਾਲਾ, ਬਾੜਮੇਰ ਦਾ ਕਾਰੋਬਾਰੀ ਆ ਤੇ ਜਿਹੜੀ ਇਹਦੀ ਉਹ ਗਰਲਫਰੈਂਡ ਸੀ, ਜਿਹੜੀ ਇਹਨੂੰ ਵਿਆਹ ਤੇ ਵਿਆਹ ਦੇ ਵਿੱਚ ਮਿਲੀ ਸੀ, ਜਿ- ਜਿਨ੍ਹਾਂ ਦੇ ਜਿਵੇਂ ਇਹਨਾਂ ਦੀ ਗੱਲਬਾਤ WhatsApp 'ਤੇ ਸ਼ੁਰੂ ਹੋਈ ਸੀ। ਹੁਣ ਇਹਨੇ ਪੁਲਿਸ ਕੋਲ ਉਸ ਕੁੜੀ ਦੇ ਖਿਲਾਫ, ਉਸ ਔਰਤ ਦੇ ਖਿਲਾਫ ਮਾਮਲਾ ਦਰਜ ਕਰਵਾਇਆ। ਪੁਲਿਸ ਨੇ ਪੂਰੀ ਮੁਸਤੈਦੀ ਦਿਖਾਉਂਦਿਆਂ, ਇਸ ਮਾਮਲੇ ਵਿੱਚ ਤੇਜ਼ੀ ਦਿਖਾਉਂਦਿਆਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਆ। ਤਾਂ ਪੁਲਿਸ ਦਾ ਕਹਿਣਾ ਕਿ ਉਹ ਜਿਹੜੀ ਕੁੜੀ ਆ, ਉਹਦਾ ਨਾਮ ਗੌਰੀ ਆ, ਜੋ ਜੈਸਲਮੇਰ ਦੇ ਰਹਿਣ ਵਾਲੀ ਆ, ਜੈਸਲਮੇਰ ਉਹਦੇ ਮਾਇਕੇ ਨੇ। ਤਾਂ ਉਹ ਹੁਣ ਪੁਲਿਸ ਉਸ ਕੁੜੀ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਉਹਨੂੰ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ।